ਪਹਿਲਾਂ ਏਸੀ ਛੱਡ ਦੇਣਾ ਸੀਗਾ। ਆਹ ਸਬਜ਼ੀ ਪਿੱਛੇ ਰੱਖ ਦਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਅੱਜ ਹੈਗਾ ਸੰਡੇ। ਅਸੀਂ ਆ, ਬੱਚੇ ਤਾਂ ਨਹੀਂ ਚੱਲੇਗੇ। ਤੇ ਉਧਰੋਂ ਮੇਰੇ ਬ੍ਰਦਰ ਨੇ ਜਾਣਾ, ਸੋਨੂੰ ਸਿੰਘ ਨੂੰ ਲੈਣਾ। ਹੁਣ ਸਾਨੂੰ
ਉਹ ਲੈ ਆ ਤੂੜੀ ਤੋਂ ਪਾਣੀ ਭਰ ਲਈ, ਅੱਧੀ ਕੁ ਬੋਤਲ ਕਰ ਲਈ, ਡੋਲ ਕੇ ਆ।
ਆ ਡੋਲ ਦੀ।
ਕਿਵੇਂ ਆ?
ਤਿਆਰ ਹੋਏ।
ਆ ਜਾਓ।
ਮੋਲੂ ਨੂੰ ਪਾਣੀ ਲੈਣ ਭੇਜਤਾ।
ਹਾਂ ਵੀ ਰਾਜੂ। ਵਧੀਆ। ਕੀ ਹਾਲ ਹੈ?
ਇੱਧਰ ਉਹ ਲੱਭਿਆ ਸੀ, ਉੱਥੇ ਆ ਗਿਆ ਵਿਚਾਰੇ।
ਟੂਟੀ ਲਾਈ ਹੋਈ ਆ ਕਮੂਨੇ ਵਾਲਿਆਂ ਦੀ, ਫਿਲਟਰ ਵਾਲਾ ਪਾਣੀ ਹੁੰਦਾ ਇਹਦੇ 'ਚ। ਘਰੇ ਭੁੱਲ ਆਏ, ਹੁਣ ਮੋਲੂ ਨੂੰ ਭੇਜਿਆ, ਇੱਥੋਂ ਭਰ ਲੂਗਾ।
ਪਹਿਲਾਂ ਫੋਨ ਲਾ ਦਿੰਦੇ, ਠੰਡਾ ਪਿਆ ਸੀ ਮੇਰੇ ਕੋਲ।
ਅੱਛਾ, ਮੈਂ ਨਾ ਇੱਥੇ ਆ ਕੇ ਯਾਦ ਆਇਆ। ਪਹਿਲਾਂ ਮੈਂ ਕਿਹਾ ਪਾਉਣੀ ਆ ਬੋਤਲ 'ਚ, ਫਿਰ ਮੈਂ ਕਿਹਾ ਹੁਣ ਗਰਮੀ ਆ, ਪਾਣੀ ਤਾਂ ਕੋਈ।
ਅਸੀਂ ਤਾਂ ਉਹ ਜਮਾ ਕੇ ਲੈ ਜਾਂਦੇ ਆ ਬਰਫ਼, ਸਾਰੀ ਦਿਹਾੜੀ ਫਿਰ ਠੰਡਾ ਹੀ ਰਹਿੰਦਾ।
ਹਾਂ, ਫਿਰ ਉਹਦੇ ਵਿੱਚੋਂ ਕੱਢ ਕੱਢ ਕੇ ਪੀ ਚੱਲੋ ਨਾ, ਵਧੀਆ ਰਹਿੰਦਾ।
ਹਾਂ, ਓਨਾ ਕੁ ਉਹ ਹੋ ਜਾਂਦਾ ਪੀਣ ਜੋਗਾ। ਆਥਣ ਤੱਕ ਜਮਾਂ ਠੰਡਾ ਰਹਿੰਦਾ, ਘਰੇ ਆਉਣ ਤੱਕ।
ਤੇਰੇ ਕੋਲ ਦੂਜੀਆਂ ਬੋਤਲਾਂ ਹੈ ਨਹੀਂ ਗੁਰਪ੍ਰੀਤ, ਜਿਹਦੇ 'ਚ ਠੰਡਾ ਰਹਿੰਦਾ ਪਾਣੀ?
ਹੈਗਾ ਸਮਰੀ, ਉਹ ਕਰਨਗੀਆਂ ਕੀ?
ਹਾਂ, ਪਰ ਛੋਟੀਆਂ ਹੁੰਦੀਆਂ ਨਾ।
2-2 ਲੀਟਰ ਦਾ ਪਾਣੀ।
4 ਲੀਟਰ ਪਾਣੀ ਪੀ ਜਾਈਦਾ।
ਪਾਣੀ ਤਾਂ ਬਹੁਤ।
ਗੇੜੇ ਨਾਲ ਤੁਰਦੇ ਫਿਰਦੇ, ਕੀ ਹਾਲ ਆ?
ਹੁਣ ਆ ਗਏ ਇੰਡੀਅਨ ਸਟੋਰ ਤੇ, ਇੱਥੋਂ ਲੈਨੇ ਆ ਸੌਦਾ ਗੁਰਦੁਆਰਾ ਸਾਹਿਬ ਜਾਣ ਨੂੰ ਸਮਾਨ। ਲੈ ਲੈ। ਤੇ ਆਟਾ ਲੈ ਲਓ ਇੱਕ। ਇੱਧਰ ਵੀ ਆਏ ਪਏ ਆ ਕਰੇਲੇ।
ਆਟਾ ਕਿਹੜਾ? ਅਲੀ ਬਾਬਾ।
ਅਲੀ ਬਾਬਾ 40 ਚੋਰ। ਆਪਣੇ ਘਰ ਵਾਸਤੇ ਵੀ ਲੈ ਕੇ ਜਾਣਾ ਆਟਾ, ਉਹਦੇ ਨੇ ਇੱਕ ਗੁਰਦੁਆਰਾ ਸਾਹਿਬ ਵਾਸਤੇ ਚੁੱਕ।
ਉਹ ਚੱਕ ਲਈ ਚਪਾਤੀ ਆਟਾ, ਉਹ ਅਲੀ ਬਾਬਾ ਦਾ।
ਤੇ ਗੁਰਦੁਆਰੇ ਵਾਸਤੇ?
ਆਹੋ।
ਤੇ ਇੱਕ ਆਪਾਂ ਘਰ ਵਾਸਤੇ ਵੀ ਲੈਣਾ।
ਇੱਥੋਂ ਲੈ ਕੇ ਜਾਣਾ।
ਲੈ ਕੇ ਵੇਖ ਲਈਏ ਐਤਕੀ, ਵਧੀਆ ਹੁੰਦਾ ਗੁਰਪ੍ਰੀਤ ਇਹ?
ਤੇ ਉਹ ਪਤਾ ਨਹੀਂ, ਉਹੀ ਆ ਜਿਹੜਾ ਆਪਾਂ ਲੈ ਕੇ ਆਉਂਦੇ ਨੇ।
ਸਹੀ ਹੈ।
ਹੈਂ?
ਸਹੀ ਹੈ ਜੀ,
ਸਹੀ ਹੈ।
ਇੱਕ ਆ ਕਿਵੇਂ ਆ? ਇੱਕ ਆ ਚੁੱਕ ਲਓ। ਇਹਦੇ ਨਾਲ ਦਾ ਤਾਂ ਹੋਣਾ ਨਹੀਂ ਫਿਰ। ਇਹਦੇ ਨਾਲ ਦਾ ਹੋਰ।
ये वाला। एक और।
ਫਿਰ ਇਹ ਲੈ ਲਾਂਗੇ। ਚਲ ਜੇ ਨਾ ਵੀ ਹੋਏ, ਗੁਰਦੁਆਰਾ ਸਾਹਿਬ ਦੇ ਦਾਂਗੇ ਆਪਾਂ।
और है ये वाला?
No,
नहीं है।
Ultimo questo. Prende il verga questo, sì.
कौन सा?
Quale? Il bianca sacco?
Verga?
Sì.
Uguale?
Uguale, uguale, ciapati.
ਲੈ ਲਓ ਫਿਰ ਇੱਕ ਇਹ ਵੀ ਚੱਕ।
Diverso, sì.
ਆ ਚੱਕ ਲਓ।
Ancora buono questo.
Verga.
Verga, sì.
ਚੱਲ ਬਣਾ ਕੇ ਵੇਖ ਲਾਂਗੇ ਇੱਕ ਵਾਰ।
ਆਹੋ। ਸਹੀ ਆ, ਚੱਲ।
ਚਲੋ ਕੋਈ ਨਾ ਪੁੱਤ, ਠੀਕ ਆ। 10 ਕਿਲੋ ਲੱਗ ਗਏ।
ਇਹ ਵੀ ਰੱਖ ਲਾ ਵਿੱਚ।
ਇੱਕ ਚੀਜ਼ ਰੱਖ ਦੋ, ਹਾਂ।
ਹਾਂ, ਇੱਥੇ ਰੱਖ।
ਚੱਲ ਬਾਕੀ ਆਪਾਂ ਜਿਹੜਾ ਸਮਾਨ ਹੋਇਆ ਉਹ ਬਾਅਦ ਚ ਲੈ ਚੱਲਾਂਗੇ ਮੁੜਦੇ ਹੋਏ। ਚੱਲ ਲਿਆ ਪੁੱਤ, ਬਾਕੀ ਆਪਣਾ ਫਿਰ ਮੁੜਦੇ ਹੋਏ ਲੈ ਚੱਲਦੇ। ਰੱਖ ਲਿਆ ਪਾਣੀ? ਆਪਣੇ ਵਾਲਾ ਤਾਂ ਵਿੱਚ ਆ ਪਿਆ ਰਹਿਣ ਦਿਓ, ਗੁਰਦੁਆਰਾ ਸਾਹਿਬ ਵਾਲਾ। ਦੋ ਹੋਰ ਲਿਆ ਪੁੱਤ, ਚਾਰ। ਪਾਣੀ ਤਾਂ ਹੁਣ ਉੱਥੇ ਲੱਗ ਹੀ ਜਾਂਦਾ। ਚਲੋ। ਆ ਗਏ ਜੀ ਅਸੀਂ ਹੁਣ ਗੁਰਦੁਆਰਾ ਸਾਹਿਬ। ਮੋਲੂ ਲੈ ਕੇ ਚੱਲਿਆ ਪਾਣੀ। ਆਟਾ ਤੇ ਦੁੱਧ ਚੁੱਕ। ਰਾਜੂ ਲੈ ਚੱਲਿਆ ਦੋ ਸੇਤੇ।
ਹਾਂਜੀ, ਕਿਵੇਂ ਆ?
ਆ ਵੀ ਰੱਖਿਓ ਪੂਰਾ। ਮੋਲੂ ਗਿਆ ਹੋਇਆ ਨਾ।
ਲਸਣ ਕੱਢਿਆ ਤੁਸੀਂ? ਲਸਣ ਕੱਢਿਆ ਜੀ। ਅਸੀਂ ਫੇਰ ਆ ਗਏ ਇੰਡੀਅਨ ਸਟੋਰ ਤੇ, ਹੁਣ ਸਮਾਨ ਲੈਣਾ ਘਰ ਵਾਸਤੇ। ਗੁਰਦੁਆਰਾ ਸਾਹਿਬ ਤੋਂ ਆ ਗਏ ਸੀਗੇ। ਤੇਰਾ ਛੋਟਾ ਮਾਮਾ ਪਤਾ ਨਹੀਂ ਅਨਮੋਲ ਕਿਹੜੀ ਉਹ ਲਿਆਇਆ ਸੀ ਵਾਲਾਂ ਵਾਲੀ ਜੀ ਕਰੀਮ ਜੀ ਇੰਡੀਆ ਤੋਂ, ਇੱਥੇ ਵੇਖ ਹੈਗੀ ਆ, ਉਹਦੀ ਖਤਮ ਹੋ।
ਨਾਮ ਕੀ ਹੈ?
ਨਾਮ ਦਾ ਤਾਂ ਨਹੀਂ ਮੈਨੂੰ ਨਹੀਂ ਪਤਾ।
ਉਹ ਵਾਲਾਂ ਤੇ ਲਾਉਣ ਵਾਲੀਆਂ।
ਵਾਲਾਂ ਵਾਲੀਆਂ।
ਉਹ ਪਈਆਂ ਤਾਂ ਜਮਾ।
ਕਿਹੜੇ, ਕਿੱਥੇ?
ਤਾਂ ਵਾਲਾਂ ਨਹੀਂ।
ਆਹਾ।
ਜਮਾ ਉੱਤੇ ਮਹਿੰਦੀ ਕਿੰਨੀ?
ਨਹੀਂ ਨਹੀਂ, ਕਰੀਮ ਸੀ ਉਹ ਤਾਂ ਊਂ ਵੈਸੇ ਲਾਉਣ ਵਾਲੀ ਸੀ। ਹੋਰ ਕੀ ਲੈਣਾ ਤੁਸੀਂ? ਚੁੱਕ ਲਿਆ ਦਾਲਾਂ ਦੂਲਾਂ ਸਾਰੀਆਂ ਤੁਸੀਂ?
ਉਹੀ 2-3 ਕਿਲੋ ਲੈਣੇ ਉਸ ਤੋਂ ਬਾਅਦ ਫਿਰ ਉਹ
ਨਹੀਂ, ਆਪਣਾ ਹੈ ਨਹੀਂ ਇਹ ਖਰਾਬ।
ਸੱਚ ਉਹ ਲਾਓ ਇੱਕ ਰੂਹ ਅਫਜ਼ਾ ਦੀ ਬੋਤਲ।
ਰੂਹ ਆਫਜ਼ਾ।
ਹਾਂ, ਇਹ ਵਧੀਆ ਰਹਿੰਦਾ ਹੈ ਨਾ।
ਲੈਣਾ ਗੁਰਪ੍ਰੀਤ? ਇਹ ਵਧੀਆ ਤਾਂ ਦੁੱਧ ਚ ਪਾ ਕੇ। ਇੱਕ ਹੋਰ ਚੁੱਕ ਦੋ ਗੁਰਪ੍ਰੀਤ।
ਇਹ ਬਹੁਤ ਵਧੀਆ। ਤੁੱਕ ਮਲੰਗਾ ਪਾਓ ਨਾ ਨਾਲ, ਨਾਲ ਹੀ ਪਾਓ, ਵਿੱਚ ਨੂੰ ਠੰਡੇ ਰੱਖ ਦਿਓ।
ਵਧੀਆ ਚੀਜ਼ ਆ ਇਹ।
ਤੁੱਕ ਮਲੰਗਾ। ਤੁੱਕ ਮਲੰਗਾ ਕਿਹੜਾ?
ਤੇ ਪਾਣੀ 'ਚ ਪਾਓਗੇ ਨਾ, ਫੁੱਲ ਜਾਏਗਾ। ਇੱਕ ਤਾਂ ਢਿੱਡ ਨੂੰ ਵੀ ਘਟਾਉਣ ਦੀ ਕੋਸ਼ਿਸ਼ ਕਰੇਗਾ।
ਤੁਹਾਡਾ ਇਹ ਉਹ ਆ ਦੂਜਾ।
ਤੁੱਕ ਮਾਰ ਗਿਆ।
ਇੱਕ ਮਿੰਟ, ਆਪਾਂ ਤਾਂ ਇਹਨੂੰ ਤਿਲ ਕਹਿੰਦੇ ਆ, ਤਿਲ ਆ ਇਹ।
ਕੀ ਕਹਿੰਦੇ?
ਨਹੀਂ
ਤੇਲ ਥੋੜੀ ਹੈ।
ਨਹੀਂ ਨਹੀਂ, ਇਹ ਚੀਆ
ਨਹੀਂ, ਤੇਲ ਨਹੀਂ ਹੈ।
ਤਿਲ ਨੀ।
ਸੀਡ ਨਹੀਂ ਜਿਹੜੀ ਹੁੰਦੀ, ਉਹ ਚੀਜ਼ ਆ।
ਹੈ,
ਨਹੀਂ ਨਹੀਂ, ਚੀਆ ਸੀਡ ਹੋਰ ਹੈ।
ਚੀਆ ਸੀਡ ਉਹ ਔਰ ਉਸ ਚੀਜ਼ ਦਾ ਕੋਈ
ਇਹ ਤੁੱਕ ਮਲੰਗਾ।
ਚੀਆ ਸੀਡ ਹੋਰ ਚੀਜ਼ ਹੈ, ਇਹ ਤੁਖ ਮਰੀਆ ਹੋਰ ਚੀਜ਼ ਹੈ।
ਪੀਣੀ ਆ ਤਾਂ ਲਿਓ ਅਸੀਂ।
ਆਹੋ, ਐਵੇਂ ਨਾ ਉੱਥੇ ਜਾ ਕੇ ਵੇਖੀ ਜਾਵੇ।
ਨਹੀਂ, ਆਹ ਤਾਂ ਆਪਾਂ ਪੀਵਾਂਗੇ।
ਲੈਣਾ ਤੁੱਕ ਮਲੰਗਾ?
ਨਹੀਂ ਨਹੀਂ, ਰਹਿਣ ਦੇ ਮੈਂ।
ਦੂਜਾ ਪਾਪੜੀ ਵੀ ਆਈ ਤੁਹਾਡੀ ਪਾਪੜੀ।
ਪਾਪੜੀ ਕਿਹੜੀ? ਸਮਾਨ ਵਧੀਆ ਹੁਣ ਹਨਾ, ਵਾਹਵਾ ਆਉਣ ਲੱਗ ਗਿਆ। ਹੁਣ ਆਪਣੇ ਵਾਹਵਾ ਹੋ ਗਏ ਨਾ। ਹੁਣ ਆਪਣੇ ਇੱਧਰ ਇੰਡੀਅਨ ਸਾਰੇ ਵਾਹਵਾ ਹੁੰਦੇ।
ਪੰਜਾਬੀ ਬੜੀਆਂ ਹੈ ਪਾਪੜੀ।
ਅੱਛਾ, ਪੰਜਾਬ ਬੜੀਆਂ ਜਿਹੜੀਆਂ ਉਹ ਆਪਾਂ ਲੈ ਕੇ ਆਉਂਦੇ ਹੁੰਦੇ ਆ।
ਚਾਟ ਪਾਪੜੀ।
ਟਮਾਟਰ ਪਾਪੜੀ, ਠੀਕ।
ਇਹ ਪਾਪੜੀ ਪਾਣੀ ਦੇ ਵਿੱਚ ਘੰਟੇ ਦੇ ਵਿੱਚ।
ਉਹ ਵਰਪੀ ਬੜੀਆਂ ਜਿਹੜੀਆਂ।
ਇੱਕ ਤਾਂ ਇਹ ਹਿੰਦੂਆਂ ਦਾ ਖਾਣਾ ਵਾ।
ਹੁਣ ਤਾਂ ਆਪਣੇ ਅੱਜ ਕੱਲ੍ਹ ਸਬਜ਼ੀਆਂ ਵਾਹਵਾ ਹੋ ਗਈਆਂ, ਹੁਣ ਤਾਂ ਬੜੀਆਂ ਪਕੌੜਿਆਂ ਦੀ ਹਜੇ ਛੁੱਟੀ ਹੀ ਕਰਦੇ ਆ। ਆਹ ਬੜੀਆਂ ਜਿਹੜੀਆਂ ਆਪਾਂ ਲੈ ਕੇ ਆਉਂਦੇ ਹੁੰਦੇ ਆ ਪੰਜਾਬੀ।
ਪੰਜਾਬੀ ਬੜੀ ਮੋਟੀ।
ਹੁਣ ਤਾਂ ਹਜੇ 2 ਮਹੀਨਾ ਰੈਸਟ ਦੇਵਾਂਗੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਆਪਣੇ ਸਬਜ਼ੀਆਂ ਘਰ ਦੀਆਂ ਵਾਹਵਾ ਹੋ ਗਈਆਂ। ਲੈ ਲੈ, ਇਹ ਬਣਦੀਆਂ ਬਹੁਤ ਟੇਸਟੀ ਅਨਮੋਲ। ਅੱਛਾ।
ਇੱਥੇ ਕਾਹਦਾ ਕਰਨਾ? ਕੀ ਹੋਇਆ?
ਭਈਆ, ਮੈਂਗੋ ਨਹੀਂ ਆਏ?
ਦੇਖਦਾ ਹੈ।
ਅੰਬ ਹੈ ਨਹੀਂ ਹਨਾ ਇੱਥੇ? ਉਹ ਕਹਿੰਦੇ ਨਹੀਂ ਆਏ। ਜੂਸ ਕਹਿ ਲੈਣਾ ਮੈਂਗੋ ਦਾ, ਵਧੀਆ ਪੀ ਲਿਆ ਸੀ ਉਦੋਂ ਹਨਾ, ਇਹੀ ਲੈ ਲੈ ਇੱਕ। ਆ ਲੈਣਾ ਫੈਂਟਾ, ਫੈਂਟਾ। ਆਹ ਤੁਹਾਨੂੰ ਪਤਾ ਨਹੀਂ ਸੀ ਨਾ ਵੀ ਇੱਧਰ ਆਉਣਾ ਆਪਾਂ, ਮੈਂ ਬਾਅਦ ਚ ਦੱਸਿਆ ਨਾ ਸ਼ਾਮ ਨੂੰ। ਇੱਥੇ ਆ ਵਧੀਆ ਰਹਿੰਦੇ ਆ ਤੁਹਾਨੂੰ।
ਉਹ ਮੇਰੇ ਕੋਲ ਹੈ ਹੈਗਾ।
ਆਪਾਂ
ਰਿਉੜੀਆਂ ਵੇਲੇ ਗਿਆ।
ਰਿਉੜੀਆਂ ਲਿਆ, ਰਿਉੜੀਆਂ ਤਾਂ ਆਈਆਂ ਨਹੀਂ ਸੀ ਨੰਬਰ।
ਲੈ ਕੇ ਤਾਂ ਗਏ ਸੀ।
ਅੱਛਾ, ਆ ਸੱਚ ਲੈ ਕੇ ਗਏ ਸੀ, ਹਾਂ, ਰਿਉੜੀ। ਮੋਲੂ, ਲੂਡੋ ਆਈ ਪਈ ਹੋਈ ਆਪਣੀ, ਲੈ ਕੇ ਖੇਡਿਆ ਕਰਾਂਗੇ। ਹੋਰ ਕਦੋਂ
ਨਾ ਕਿਹੜੇ ਟਾਈਮ?
ਇੰਡੀਆ 'ਚ ਖੇਡ ਲਈ ਜਿਹੜੀ ਖੇਡ।
ਓਕੇ, ਮਿਹਰਬਾਨੀ।
ਓਕੇ ਵੀਰੇ। ਤੁਸੀਂ ਸਾਰੇ ਛਾਵੇਂ ਜਿਹੇ ਆ ਕੇ ਵਧੀਆ ਲੱਗਦਾ, ਜੋ ਗੱਡੀ ਛਾਵੇਂ ਜਿਹੇ ਆ ਜਾਂਦੀ ਹੈ ਨਾ।
ਇਹੀ ਇੱਥੇ ਛਾਂ ਤੇ ਭਲੋਂ ਹੀ ਖੜ ਜਾ, ਫਿਰ ਤਾਂ ਪੱਖੇ ਦੀ ਵੀ ਲੋੜ
ਨਹੀਂ ਨਹੀਂ, ਫੇਰ ਨਹੀਂ। ਹਾਂ, ਦਰਖਤ। ਹਜੇ ਤਾਂ ਰਾਤ ਨੂੰ ਠੀਕ ਆ ਗੁਰਪ੍ਰੀਤ, ਫਿਰ ਵੀ ਮੌਸਮ ਠੰਡਾ ਹੋ ਜਾਂਦਾ ਨਾ।